Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। 22 ਅਪ੍ਰੈਲ 2012 ਦਾ ਇਹ ਮਾਮਲਾ ਹੈ, ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਕਿ ਸਿੱਖ ਪ੍ਰਚਾਰਕ ਨੇ, ਉਹਨਾਂ ਦੇ ਡੇਰੇ ਦੇ ਵਿੱਚ ਇੱਕ ਲੜਕੀ ਵੱਲੋਂ ਜ਼ਹਿਰੀਲੀ ਚੀਜ਼ ਖਾਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਸਬੂਤਾਂ ਦੀ ਘਾਟ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋ ਸਕੀ, ਪਰ ਹੁਣ ਇਸ ਮਾਮਲੇ ਦੇ ਵਿੱਚ ਲੜਕੀ ਜਿਸ ਦੀ ਮੌਤ ਹੋ ਗਈ ਸੀ, ਉਸ ਦੇ ਭਰਾ ਵੱਲੋਂ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਇਸ ਪਟੀਸ਼ਨ ਦੇ ਸੁਣਵਾਈ ਦੇ ਵਿੱਚ ਅਦਾਲਤ ਨੇ ਅਹਿਮ ਜਿਹੜੇ ਨੇ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਇਹਨਾਂ ਹੁਕਮਾਂ ਦੇ ਵਿੱਚ ਅਦਾਲਤ ਨੇ ਪੁਲਿਸ ਤੋਂ ਸਵਾਲ ਪੁੱਛੇ ਨੇ। ਉਸ ਵੇਲੇ ਦੇ DGP ਨੂੰ ਇਸ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਸਵਾਲ ਪੁੱਛਿਆ ਗਿਆ ਹੈ। ਇਸ ਮਾਮਲੇ ਦੇ ਵਿੱਚ ਅਦਾਲਤ ਨੇ ਸਵਾਲ ਪੁੱਛਿਆ ਕਿ ਇਸ ਮਾਮਲੇ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ FIR ਦਰਜ ਕਿਉਂ ਨਹੀਂ ਕੀਤੀ ਗਈ ਤੇ ਬਿਨਾਂ FIR ਦਰਜ ਕੀਤੇ ਗਏ ਇਸ ਮਾਮਲੇ ਦੀ ਜਾਂਚ ਕਿਸ ਤਰ੍ਹਾਂ ਹੋਈ ਹੈ। ਤੇ ਇਸ ਮਾਮਲੇ ਦੇ ਵਿੱਚ Punjab ਦੇ DGP ਤੋਂ ਅਦਾਲਤ ਵੱਲੋਂ ਇਸ ਦੀ ਇਹ ਸਵਾਲ ਪੁੱਛੇ ਗਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਅਦਾਲਤ ਨੇ ਇਹ ਵੀ ਪੁੱਛਿਆ ਹੈ ਕਿ ਜੇਕਰ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ FIR ਦਰਜ ਨਹੀਂ ਕੀਤੀ ਗਈ ਸੀ ਅਧਿਕਾਰੀਆਂ ਵੱਲੋਂ, ਤਾਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ। ਸੋ ਵੱਡੇ ਸਵਾਲ ਅਦਾਲਤ ਨੇ ਹੁਣ ਪੁਲਿਸ ਤੋਂ ਪੁੱਛੇ ਨੇ। ਪਟੀਸ਼ਨਰ ਨੇ ਇਸ ਕਤਲ ਮਾਮਲੇ ਦੇ ਵਿੱਚ ਆਪਣੀ ਭੈਣ ਦਾ ਜੋ ਮਾਮਲਾ, ਉਸ ਦੀ ਭੈਣ ਦਾ ਮਾਮਲਾ ਹੈ, ਉਸ ਦੀ ਭੈਣ ਦਾ ਕਤਲ ਹੋ ਗਿਆ ਸੀ। 22 ਅਪ੍ਰੈਲ 2012 ਦਾ ਇਹ ਮਾਮਲਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਡੇਰੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਤਲ ਹੋਇਆ ਸੀ। ਜ਼ਹਿਰੀਲੀ ਚੀਜ਼ ਖਾਣ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਸੀ। ਇਸ ਪੂਰੇ ਮਾਮਲੇ ਦੇ ਵਿੱਚ ਪਟੀਸ਼ਨਰ ਦੀ ਪਟੀਸ਼ਨ ਜਿਹੜੀ ਪਾਈ ਗਈ ਹੈ, ਉਹ ਜਿਸ ਦੀ ਮੌਤ ਹੋ ਗਈ ਸੀ ਲੜਕੀ ਦੀ, ਉਸ ਦੇ ਭਰਾ ਵੱਲੋਂ ਇਹ ਪਟੀਸ਼ਨ ਪਾਈ ਗਈ ਹੈ। ਪਟੀਸ਼ਨਰ ਦਾ ਕਹਿਣਾ ਕਿ ਉਸ ਦੀ ਭੈਣ ਬਹੁਤ ਹੀ ਧਾਰਮਿਕ ਬਿਰਤੀ ਵਾਲੀ ਲੜਕੀ ਸੀ, 2002 ਤੋਂ ਹੀ ਉਹ ਧਾਰਮਿਕ ਸਰਗਰਮੀਆਂ ਦੇ ਨਾਲ ਜੁੜੀ ਹੋਈ ਸੀ। ਇਸ ਪੂਰੇ ਮਾਮਲੇ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਹਾ ਹੈ, ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਖਾਰਜ ਕਰ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਦੇ ਡੇਰੇ ਦੇ ਵਿੱਚ ਇਹ ਮੌਤ ਨਹੀਂ ਹੋਈ ਸੀ, ਇਹ ਜੋ ਲੜਕੀ ਨੇ ਜ਼ਹਿਰ ਖਾਧੀ ਸੀ ਡੇਰੇ ਤੋਂ ਬਾਹਰ ਖਾਧੀ ਸੀ ਤੇ ਇਸ ਮਾਮਲੇ ਦੇ ਵਿੱਚ ਉਸ ਵੇਲੇ ਪੂਰੀ ਇਨਵੈਸਟੀਗੇਸ਼ਨ ਹੋਈ ਸੀ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਕੋਈ ਸਬੂਤ ਨਹੀਂ ਮਿਲਿਆ ਸੀ ਕਿ ਕਿਸੇ ਮਾਮਲੇ ਦੇ ਵਿੱਚ ਉਹਨਾਂ ਦਾ ਡੇਰਾ ਇਸ ਮਾਮਲੇ ਦੇ ਵਿੱਚ ਦੋਸ਼ੀ ਹੈ ਤੇ ਉਸ ਵੇਲੇ ਪੁਲਿਸ ਵੱਲੋਂ ਕਾਰਵਾਈ ਕਰਕੇ ਉਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ ਮਿਲਿਆ ਸੀ ਤੇ ਉਹ ਇਸ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਨਿਰਦੋਸ਼ ਨੇ। ਉਹਨਾਂ ਨੇ ਕਿਹਾ ਕਿ 13 ਸਾਲ ਇਹ ਪੁਰਾਣਾ ਮਾਮਲਾ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਡੇਰੇ ਦੇ ਬਾਹਰ ਹੀ ਲੜਕੀ ਵੱਲੋਂ ਦਵਾਈ ਖਾਧੀ ਗਈ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀ ਅਦਾਲਤ ਨੇ DGP ਤੋਂ ਸਵਾਲ ਪੁੱਛੇ ਨੇ, DGP ਵੱਲੋਂ ਅਦਾਲਤ ਦੇ ਇਹਨਾਂ ਸਵਾਲਾਂ ਦਾ ਕੀ ਜਵਾਬ ਦਿੱਤਾ ਜਾਂਦਾ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਤਾਂ ਇਹ ਤੱਕ ਕਿਹਾ ਕਿ ਉਹਨਾਂ ਦੇ ਸੇਵਾਦਾਰਾਂ ਵੱਲੋਂ ਪ੍ਰਾਈਵੇਟ ਗੱਡੀ ਦੇ ਵਿੱਚ ਲੜਕੀ ਨੂੰ ਹਸਪਤਾਲ ਵੀ ਪਹੁੰਚਾਇਆ ਗਿਆ ਸੀ, ਉਸ ਦਾ ਇਲਾਜ ਉੱਥੇ ਚੱਲਿਆ ਗਿਆ ਸੀ, ਐਂਬੂਲੈਂਸ ਨੂੰ ਵੀ ਕਾਲ ਕੀਤੀ ਗਈ ਸੀ।
ਪਰ ਲੜਕੀ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਅਜਿਹਾ ਕੁਝ ਵੀ ਸਾਬਤ ਨਹੀਂ ਹੋਇਆ ਸੀ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੋਈ ਕਸੂਰ ਹੈ। ਢੱਡਰਵਾਲੀਆਂ ਨੇ ਇਹ ਵੀ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜਦੋਂ ਇਹ ਪੂਰਾ ਮਾਮਲਾ ਘਟਨਾ ਘਟੀ, ਦੁਰਘਟਨਾ ਘਟੀ, ਲੜਕੀ ਜਦੋਂ ਮਰੀ ਸੀ, ਉਸ ਵੇਲੇ ਉਹ ਸੂਬੇ ਤੋਂ ਬਾਹਰ ਸਨ, ਉਸ ਵੇਲੇ ਉਹ ਸਟੇਟ ਦੇ ਵਿੱਚ ਨਹੀਂ ਸਨ, ਆਪਣੇ ਡੇਰੇ ਦੇ ਵਿੱਚ ਨਹੀਂ ਸਨ। ਹੁਣ Punjab police ਦੇ DGP ਨੂੰ ਜਿਹੜੇ ਸਵਾਲ ਪੁੱਛੇ ਗਏ ਨੇ ਅਦਾਲਤ ਵੱਲੋਂ, ਇਸ ਪੂਰੇ ਮਾਮਲੇ ਨੂੰ ਲੈ ਕੇ ਸਵਾਲ ਇਹ ਪੁੱਛਿਆ ਗਿਆ ਕਿ ਇਸ ਮਾਮਲੇ ਦੇ ਵਿੱਚ FIR ਦਰਜ ਕਿਉਂ ਨਹੀਂ ਕੀਤੀ ਗਈ ਤੇ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਅਧਿਕਾਰੀਆਂ ਨੇ FIR ਦਰਜ ਨਹੀਂ ਕੀਤੀ, ਉਹਨਾਂ ਅਧਿਕਾਰੀਆਂ ਦੇ ਖਿਲਾਫ ਆਖਿਰਕਾਰ ਕਾਰਵਾਈ ਕੀ ਕੀਤੀ ਹੈ। ਹੁਣ ਅਦਾਲਤ ਦੀ ਜਦੋਂ ਅਗਲੀ ਸੁਣਵਾਈ ਹੋਵੇਗੀ, ਉਦੋਂ ਦੇਖਣ ਵਾਲੀ ਗੱਲ ਇਹ ਰਹੇਗੀ ਕਿ Punjab police ਇਸ ਮਾਮਲੇ ਦੇ ਵਿੱਚ ਅਦਾਲਤ ਦੇ ਪੁੱਛੇ ਸਵਾਲਾਂ ਦਾ ਕੀ ਜਵਾਬ ਦਿੰਦੀ ਹੈ।
ਅਖੇ ਜੀ ਪਰਮੇਸ਼ਰ ਦਵਾਰ ਵਿੱਚ ਕਤਲ ਹੋ ਗਿਆ, ਪਰਮੇਸ਼ਰ ਦਵਾਰ ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, 13 ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ Punjab ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ, ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ।